ਬਾਬਾ ਬਰਫਾਨੀ ਦੇ ਸ਼ਰਧਾਲੂਆਂ ਨਾਲ ਜੁੜੀ ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ 12 ਸਾਲ ਬਾਅਦ Amarnath yatra ਤੇ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ 5 ਲੱਖ ਤੋਂ ਪਾਰ ਹੋ ਗਈ ਹੈ। ਅੱਜ ਤੱਕ ਦੀ ਯਾਤਰਾ ਦੇ ਇਤਿਹਾਸ ਦੇ ਵਿੱਚ ਇਹ ਤੀਜੀ ਵਾਰ ਇੰਨੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਦਰਸ਼ਨਾਂ ਲਈ ਪਹੁੰਚੇ ਨੇ। ਇਸ ਤੋਂ ਪਹਿਲਾਂ ਸਾਲ 2012 ਦੇ ਵਿੱਚ 6.36 ਲੱਖ ਸ਼ਰਧਾਲੂ ਯਾਤਰਾ ਤੇ ਆਏ ਸਨ। ਇਸ ਤੋਂ ਅਗਲੇ ਸਾਲ 2012 ਦੇ ਵਿੱਚ 6.20 ਲੱਖ ਸ਼ਿਵ ਭਗਤ ਬਾਬਾ ਬਰਫਾਨੀ ਦੇ ਦਰਸ਼ਨ ਵਿੱਚ ਹਾਜ਼ਰ ਹੋਏ ਸਨ। ਮੰਗਲਵਾਰ ਨੂੰ 2813 ਸ਼ਰਧਾਲੂਆਂ ਨੇ ਪਵਿੱਤਰ ਗੁਫਾ ਦੇ ਦਰਸ਼ਨ ਕੀਤੇ, ਜਿਨ੍ਹਾਂ ਦੇ ਵਿੱਚ 1500 ਪੁਰਸ਼, 618 ਔਰਤਾਂ, 57 ਬੱਚੇ ਤੇ ਹੋਰ ਲੋਕ ਵੀ ਸ਼ਾਮਿਲ ਸਨ। ਇਸ ਨਾਲ ਹੁਣ ਤੱਕ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੀ ਗਿਣਤੀ 5,00,105 ਹੋ ਗਈ ਹੈ। 1873 ਸ਼ਰਧਾਲੂਆਂ ਦਾ 39ਵਾਂ ਜੱਥਾ ਨਿਵਾਸ ਭਗਵਤੀ ਨਗਰ ਜੰਮੂ ਤੋਂ ਬਾਲਟਾਲ ਲਈ ਰਵਾਨਾ ਹੋਇਆ। ਦੂਜੇ ਪਾਸੇ ਯਾਤਰਾ ਦੇ ਦੋਵੇਂ ਰੂਟਾਂ ਤੋਂ 75 ਲੰਗਰ ਕਮੇਟੀਆਂ ਵਾਪਸ ਪਰਤ ਗਈਆਂ ਨੇ। ਹੁਣ 50 ਦੇ ਕਰੀਬ ਲੰਗਰ ਬਚੇ ਹਨ, ਜੋ ਕਿ ਯਾਤਰਾ ਦੀ ਸਮਾਪਤੀ ਤੱਕ ਚੱਲਣਗੇ, ਤਾਂ ਜੋ ਸ਼ਰਧਾਲੂਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਵਾਰ ਯਾਤਰਾ ਦੇ ਰਸਤਿਆਂ ਤੇ ਕੁੱਲ 150 ਲੰਗਰ ਲਗਾਏ ਗਏ ਨੇ।